ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਖਾਸ ਦਿਨ ਦਾ ਇੱਕ ਖਾਸ ਉਪਾਅ ਲੈ ਕੇ ਆਏ ਹਾਂ ਤੇ ਉਹ ਖਾਸ ਦਿਨ ਕਿਹੜਾ ਏ? ਉਹ ਖਾਸ ਦਿਨ ਮੱਸਿਆ ਦਾ ਹੈ, ਜੋ ਕਿ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਉਣ ਵਾਲੀ ਮੱਸਿਆ ਵਾਲੇ ਦਿਨ ਤੁਸੀਂ ਇਹ ਕੰਮ ਕਰਨਾ ਬਿਲਕੁਲ ਵੀ ਨਾ ਭੁੱਲਣਾ। ਉਹ ਕਿਹੜਾ ਕੰਮ ਹੈ ਜਿਸ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਇੱਛਾਵਾਂ ਤੇ ਮਨੋਕਾਮਨਾ ਪੂਰੀਆਂ ਹੋਣਗੀਆਂ ਤੇ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ। ਜਿਹੜੀ ਇਸ ਵਾਰ ਦੀ ਮੱਸਿਆ ਆ ਰਹੀ ਹੈ, ਉਸ ਦਿਨ ਤੁਹਾਨੂੰ ਇੱਕ ਖਾਸ ਗੱਲ ਦੱਸ ਦਿੰਦੇ ਹਾਂ ਕਿ ਇਸ ਵਾਰ ਦੀ ਜੋ ਮੱਸਿਆ, ਇਸ ਮੱਸਿਆ ਦੇ ਦਿਨ ਤੁਸੀਂ ਸਾਰੇ ਦਿਨ ਦੇ ਵਿੱਚ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਕੁਝ ਲੋਕ ਬਿਜੀ ਰਹਿੰਦੇ ਨੇ, ਜਿਵੇਂ ਕਿ ਜੌਬ ਕਰਦੇ ਨੇ ਜਾਂ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਨੇ ਤੇ ਉਹਨਾਂ ਦੇ ਕੋਲ ਸਾਰੇ ਦਿਨ ਦੇ ਵਿੱਚ ਸਮਾਂ ਨਹੀਂ ਹੁੰਦਾ। ਕਈ ਵਾਰ ਉਪਾਅ ਸਵੇਰੇ ਜਾਂ ਦੁਪਹਿਰ ਦੇ ਸਮੇਂ ਕਰਨ ਵਾਲਾ ਹੁੰਦਾ, ਜਿਸ ਕਰਕੇ ਉਹ ਉਪਾਅ ਤੋਂ ਵਾਂਝੇ ਰਹਿ ਜਾਂਦੇ ਨੇ। ਇਸ ਕਰਕੇ ਇਸ ਉਪਾਅ ਦੀ ਇਹੀ ਖਾਸ ਗੱਲ ਹੈ ਕਿ ਇਸ ਮੱਸਿਆ ਵਾਲੇ ਦਿਨ ਜਿਹੜਾ ਤੁਸੀਂ ਉਪਾਅ ਕਰਨਾ ਹੈ ਨਾ, ਉਸ ਉਪਾਅ ਨੂੰ ਤੁਸੀਂ ਸਾਰੇ ਦਿਨ ਦੇ ਵਿੱਚ ਕਦੋਂ ਵੀ ਮਰਜ਼ੀ ਕਰ ਸਕਦੇ। ਇਸ ਵਾਰ ਜਿਹੜਾ ਮੱਸਿਆ ਦੇ ਦਿਨ ਤੁਸੀਂ ਉਪਾਅ ਕਰਨੇ ਆ, ਉਹ ਉਪਾਅ ਕਰਨ ਦੇ ਨਾਲ ਜਿਵੇਂ ਕਈਆਂ ਨੂੰ ਪਿੱਤਰ ਦੋਸ਼ ਦੀ ਪ੍ਰੋਬਲਮ ਚੱਲ ਰਹੀ ਹੁੰਦੀ ਹੈ, ਤੁਸੀਂ ਆਪਣੀ ਪਿੱਤਰ ਦੋਸ਼ ਨੂੰ ਤਾਂ ਬੜੀ ਆਸਾਨੀ ਦੇ ਨਾਲ ਹੀ ਦੂਰ ਕਰ ਸਕਦੇ ਹੋ। ਜਿਨ੍ਹਾਂ ਨੂੰ ਪ੍ਰੋਬਲਮ ਰਹਿੰਦੀ ਹੈ ਨਾ, ਪਿੱਤਰ ਦੋਸ਼ ਚੱਲਦਾ ਉਹਨਾਂ ਦੀ ਕੁੰਡਲੀ ਦੇ ਵਿੱਚ, ਉਹ ਵੀ ਤੁਰੰਤ ਹੀ ਦੂਰ ਹੋ ਜਾਵੇਗਾ। ਤੇ ਜਿਹੜੇ ਲੋਕਾਂ ਦੇ ਕੋਲ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਕੋਲ ਤਾਂ ਸਮਾਂ ਹੀ ਨਹੀਂ, ਸਾਡੇ ਹਾਲਾਤ ਇਸ ਤਰ੍ਹਾਂ ਦੇ ਨੇ ਜਾਂ ਅਸੀਂ ਜੌਬ ਇਸ ਤਰ੍ਹਾਂ ਦੀ ਕਰਦੇ ਹਾਂ, ਸਾਡੇ ਕੋਲ ਉਪਾਅ ਕਰਨ ਦੇ ਲਈ ਬਿਲਕੁਲ ਵੀ ਸਮਾਂ ਨਹੀਂ ਹੁੰਦਾ, ਤੇ ਉਹਨਾਂ ਦੇ ਲਈ ਕੁਝ ਅਜਿਹੀਆਂ ਗੱਲਾਂ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਉਹ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਦੇ ਆ ਤੇ ਉਹ ਆਪਣੇ ਦੁੱਖ ਤਕਲੀਫ ਤੇ ਪ੍ਰੋਬਲਮ ਨੂੰ ਦੂਰ ਕਰ ਸਕਦੇ। ਜਿਵੇਂ ਕਿ ਜਦੋਂ ਮੱਸਿਆ ਆਉਣ ਵਾਲੀ ਹੁੰਦੀ ਹੈ, ਮੱਸਿਆ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਲਗਾ ਲਓ ਜਾਂ ਫਿਰ ਇੱਕ ਹਫ਼ਤਾ ਬਾਅਦ ਦੇ ਵਿੱਚ, ਜਿਵੇਂ ਕਿ ਕਈ ਲੋਕਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈ ਤੇ ਉਹਨਾਂ ਦੇ ਘਰ ਨੈਗੇਟਿਵਿਟੀ ਦੇ ਕਰਕੇ ਜਿਵੇਂ ਕਿ ਮੱਸਿਆ ਆਉਣ ਤੋਂ ਦਸ ਪੰਦਰਾਂ ਦਿਨ ਪਹਿਲਾਂ ਹੀ ਉਹਨਾਂ ਨੂੰ ਜਿਵੇਂ ਕਿ ਅਜੀਬ ਜਿਹੀ ਘਬਰਾਹਟ ਹੋਣ ਲੱਗ ਜਾਂਦੀ। ਇਸੇ ਤਰ੍ਹਾਂ ਜਿਹੜੇ ਲੋਕਾਂ ਦੇ ਉੱਪਰ ਨੈਗੇਟਿਵਿਟੀ ਦਾ ਅਸਰ ਹੁੰਦਾ ਹੈ, ਅਚਾਨਕ ਉਹਨਾਂ ਦੇ ਸਰੀਰ ਦੇ ਵਿੱਚ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਕਿ ਉਹਨਾਂ ਦਾ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਉਹਨਾਂ ਦਾ ਆਪਣੇ ਘਰ ਦੇ ਵਿੱਚ ਮਨ ਬਿਲਕੁਲ ਵੀ ਨਹੀਂ ਲੱਗਦਾ। ਉਹਨਾਂ ਦਾ ਮਨ ਇਸ ਤਰ੍ਹਾਂ ਕਰਦਾ ਹੈ ਕਿ ਉਹ ਆਪਣੇ ਘਰ ਦੇ ਵਿੱਚੋਂ ਹਮੇਸ਼ਾ ਬਾਹਰ ਹੀ ਰਹਿਣ, ਤੇ ਜਦੋਂ ਉਹ ਆਪਣੇ ਘਰ ਤੋਂ ਬਾਹਰ ਰਹਿੰਦੇ ਨੇ ਉਸ ਸਮੇਂ ਉਹਨਾਂ ਨੂੰ ਵਧੀਆ ਫੀਲ ਹੁੰਦਾ, ਪਰ ਆਪਣੇ ਘਰ ਦੇ ਵਿੱਚ ਬਿਲਕੁਲ ਵੀ ਉਹਨਾਂ ਦਾ ਮਨ ਨਹੀਂ ਲੱਗਦਾ। ਤੇ ਜਿਹੜੇ ਲੋਕਾਂ ਨੂੰ ਵੀ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਉਹ ਇਸ ਮੱਸਿਆ ਨੂੰ ਸਤਾਈ ਅਪ੍ਰੈਲ ਨੂੰ ਆਉਣ ਵਾਲੀ ਮੱਸਿਆ ਨੂੰ ਇਹ ਪੰਜ ਉਪਾਅ ਤਾਂ ਜ਼ਰੂਰ ਹੀ ਕਰਨ।
ਜੋ ਅੱਜ ਦਾ ਸਭ ਤੋਂ ਵੱਡਾ ਤੇ ਖਾਸ ਉਪਾਅ ਉਹ ਵੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅੱਗੇ ਜਾ ਕੇ ਦੱਸਾਂਗੇ। ਜੇਕਰ ਤੁਸੀਂ ਇਸ ਸਮੱਸਿਆ ਨੂੰ ਇਹ ਪੰਜ ਚੀਜ਼ਾਂ ਵੀ ਕਰ ਲੈਂਦੇ ਹੋ, ਇਹ ਕਰਨ ਦੇ ਨਾਲ ਜਿਵੇਂ ਕਿ ਤੁਹਾਡਾ ਘਰ ਦੇ ਵਿੱਚ ਮਨ ਨਹੀਂ ਲੱਗਦਾ, ਤੁਹਾਨੂੰ ਸਰੀਰਕ ਤੌਰ ਤੇ ਕੋਈ ਦੁੱਖ ਤਕਲੀਫ ਰਹਿੰਦਾ, ਤੁਹਾਡੇ ਸਿਰ 'ਚ ਪੇਨ ਹੈ, ਤੁਹਾਨੂੰ ਤੁਹਾਡੇ ਤੇ ਬਹੁਤ ਜ਼ਿਆਦਾ ਨੈਗੇਟਿਵ ਐਨਰਜੀ ਦਾ ਪ੍ਰਭਾਵ ਰਹਿੰਦਾ ਹੈ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਜੋ ਵੀ ਹੋਰ ਪਰੇਸ਼ਾਨੀਆਂ ਚੱਲਦੀਆਂ ਨੇ, ਦੁੱਖ ਤਕਲੀਫ ਚੱਲਦੇ ਨੇ, ਜਿਵੇਂ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਸਮੇਂ ਤੋਂ ਕਰਜ਼ੇ ਦੀ ਸਮੱਸਿਆ ਰਹਿੰਦੀ ਹੈ ਤੇ ਜਾਂ ਫਿਰ ਆਪਣੇ ਘਰ ਦੇ ਵਿੱਚ ਕੀ ਹੁੰਦਾ ਹੈ ਕਿ ਬਿਨਾਂ ਵਜ੍ਹਾ ਤੋਂ ਬਹੁਤ ਜ਼ਿਆਦਾ ਲੜਾਈ ਝਗੜੇ ਤੇ ਕਲੇਸ਼ ਵੱਧ ਜਾਂਦਾ ਹੈ। ਕੋਈ ਵੀ ਸਮੱਸਿਆ ਹੋਵੇ, ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਜੇ ਆਉਂਦਾ ਹੈ ਤਾਂ ਪੈਸਾ ਇੱਧਰ ਉੱਧਰ ਫਜ਼ੂਲ ਖਰਚ ਦੇ ਵਿੱਚ ਹੀ ਖਰਚ ਹੋ ਜਾਂਦਾ ਹੈ, ਜਾਂ ਵਿਆਹ ਸ਼ਾਦੀ ਨੂੰ ਲੈ ਕੇ ਕੋਈ ਨਾ ਕੋਈ ਸਮੱਸਿਆ ਤੇ ਪ੍ਰੋਬਲਮ ਰਹਿੰਦੀ ਹੈ। ਇਹ ਸਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ, ਕਿਉਂਕਿ ਹੁੰਦਾ ਕਿ ਜੇਕਰ ਸਾਡੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਹੁੰਦਾ ਹੈ, ਸਾਡੇ ਜਿਹੜੇ ਕੰਮ ਨੇ ਨਾ ਘਰ ਦੇ ਵਿੱਚ ਚੱਲਦੇ ਚੱਲਦੇ ਉਹ ਰੁਕ ਜਾਂਦੇ ਨੇ ਤੇ ਸਾਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਕੀ ਵਜ੍ਹਾ ਹੈ, ਕਿਸ ਦੇ ਕਰਕੇ ਸਾਡੇ ਕੰਮ ਰੁਕ ਗਏ ਨੇ, ਕੀ ਪ੍ਰੋਬਲਮ ਹੈ। ਫਿਰ ਆਪਾਂ ਇਹੀ ਸੋਚਣ ਲੱਗ ਜਾਂਦੇ ਹਾਂ ਕਿ ਅਸੀਂ ਕਿਸੇ ਦੇ ਨਾਲ ਕਦੇ ਬੁਰਾ ਵੀ ਨਹੀਂ ਕਰਦੇ, ਅਸੀਂ ਹਮੇਸ਼ਾ ਪਾਠ ਪੂਜਾ ਵੀ ਕਰਦੇ ਹਾਂ, ਪਰ ਫਿਰ ਵੀ ਪਤਾ ਨਹੀਂ ਸਾਡੇ ਨਾਲ ਕਿਉਂ ਬੁਰਾ ਹੋ ਰਿਹਾ ਹੈ। ਕਈ ਵਾਰ ਹੁੰਦਾ ਹੈ ਨਾ, ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਰੱਬ ਨੂੰ ਨਹੀਂ ਮੰਨਦੇ, ਅਸੀਂ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਅਸੀਂ ਉਹਨਾਂ ਦੇ ਨਾਮ ਦੀ ਪਾਠ ਪੂਜਾ ਨਹੀਂ ਕਰਦੇ, ਜਿਸ ਕਰਕੇ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ। ਪਰ ਕਈ ਵਾਰ ਅਸੀਂ ਇਹ ਸਭ ਕੁਝ ਕਰਦੇ ਹਾਂ, ਫਿਰ ਵੀ ਸਾਡੇ ਘਰ ਦੇ ਵਿੱਚ ਪ੍ਰੋਬਲਮ ਰਹਿੰਦੀ ਹੈ, ਪਰ ਸਾਨੂੰ ਕੁਝ ਸਮਝ ਨਹੀਂ ਆਉਂਦੀ। ਇਸ ਤਰੀਕੇ ਦੇ ਨਾਲ ਜਦੋਂ ਸਾਡੇ ਕੰਮ ਰੁਕ ਜਾਂਦੇ ਨੇ, ਵਜ੍ਹਾ ਕੋਈ ਵੀ ਸਮਝ ਨਾ ਲੱਗੇ, ਤੇ ਉਸ ਦਾ ਕਾਰਨ ਹੁੰਦਾ ਪਿੱਤਰ ਦੋਸ਼। ਇਸ ਤਰੀਕੇ ਦੇ ਨਾਲ ਉਹ ਕਿਹੜੀ ਉਪਾਅ ਨੇ ਅਸੀਂ ਕਿਵੇਂ ਕਿਵੇਂ ਕਰਨੇ ਨੇ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਵੇਂ ਕਿ ਅਸੀਂ ਚੌਲਾਂ ਨੂੰ ਪਾਣੀ ਦੇ ਵਿੱਚ ਭਿਉਂ ਦਿੰਦੇ ਹਾਂ ਤੇ ਜਿਹੜੇ ਚੌਲਾਂ ਦਾ ਪਾਣੀ ਹੁੰਦਾ ਹੈ ਨਾ, ਉਸ ਦੇ ਨਾਲ ਸਾਡੇ ਪਿੱਤਰ ਦੋਸ਼, ਕਹਿਣ ਦਾ ਭਾਵ ਕਿ ਜਿਹੜੇ ਪੂਰਵਜ ਹੁੰਦੇ ਨੇ ਉਹ ਬਹੁਤ ਹੀ ਜ਼ਿਆਦਾ ਪ੍ਰਸੰਨ ਲਗਾ ਲਓ ਜਿਵੇਂ ਹੁੰਦੇ ਆ। ਜਿਵੇਂ ਕਿ ਸਤਾਈ ਅਪ੍ਰੈਲ ਦੀ ਮੱਸਿਆ, ਤਾਂ ਤੁਸੀਂ ਛੱਬੀ ਅਪ੍ਰੈਲ ਨੂੰ ਕੀ ਕਰਨਾ ਹੈ, ਥੋੜ੍ਹੇ ਜਿਹੇ ਚੌਲਾਂ ਨੂੰ ਲੈ ਕੇ ਤੇ ਉਸ ਦੇ ਵਿੱਚ ਪਾਣੀ ਪਾ ਕੇ ਤੇ ਉਹਨਾਂ ਨੂੰ ਤੁਸੀਂ ਢੱਕ ਕੇ ਰੱਖ ਦੇਣਾ।
ਤੇ ਜਿਵੇਂ ਹੀ ਅਗਲੇ ਦਿਨ ਦੀ ਸਵੇਰ ਹੋਵੇਗੀ, ਮੱਸਿਆ ਵਾਲਾ ਦਿਨ ਹੋਵੇਗਾ, ਤੁਸੀਂ ਕੀ ਕਰਨਾ ਹੈ ਵੀ ਸਵੇਰੇ ਉੱਠ ਕੇ ਚੌਲਾਂ ਦਾ ਜਿਹੜਾ ਪਾਣੀ ਉਹ ਅਲੱਗ ਕਰ ਲੈਣਾ। ਜਿਹੜੇ ਚੌਲ ਹੋਣਗੇ ਉਹਨੂੰ ਤੁਸੀਂ ਆਪਣੇ ਘਰ ਦੇ ਵਿੱਚ ਮਿੱਟੀ ਜਾਂ ਕੋਈ ਗਮਲਾ ਹੋਵੇਗਾ ਉਸ ਦੇ ਵਿੱਚ ਵੀ ਪਾ ਸਕਦੇ ਹੋ। ਤੇ ਜਿਹੜਾ ਚੌਲਾਂ ਵਾਲਾ ਪਾਣੀ ਹੋਵੇਗਾ ਉਸ ਨੂੰ ਤੁਸੀਂ ਕੀ ਕਰਨਾ ਹੈ ਕਿ ਜਿਵੇਂ ਅਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਮਿੱਟੀ ਦਾ ਕੋਈ ਬਰਤਨ ਰੱਖ ਕੇ ਡੇਲੀ ਪਾਣੀ ਪਾਉਣੀ ਹੈ ਛੋਟੇ ਛੋਟੇ ਪੰਛੀਆਂ ਜੀਵਾਂ ਦੇ ਲਈ, ਤਾਂ ਕਿ ਗਰਮੀ ਤੋਂ ਉਹਨਾਂ ਨੂੰ ਰਹਿਤ ਮਿਲੇ। ਇਸੇ ਤਰ੍ਹਾਂ ਕਿਸੇ ਨਾ ਕਿਸੇ ਬਰਤਨ ਦੇ ਵਿੱਚ ਤੁਸੀਂ ਇਹ ਚੌਲਾਂ ਦੇ ਪਾਣੀ ਨੂੰ ਮੱਸਿਆ ਵਾਲੇ ਦਿਨ ਤੁਸੀਂ ਉਸ ਬਰਤਨ ਦੇ ਵਿੱਚ ਪਾ ਕੇ ਆਪਣੇ ਘਰ ਦੀ ਛੱਤ ਦੇ ਉੱਪਰ ਰੱਖ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਜਿੰਨਾ ਵੀ ਭੈਣ ਭਰਾਵਾਂ ਦੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਹੋਵੇਗਾ ਉਹ ਤਾਂ ਦੂਰ ਹੋਵੇਗਾ ਹੀ ਹੋਵੇਗਾ। ਇਹ ਇੱਕ ਕੰਮ ਤੁਸੀਂ ਖਾਸ ਕਰਕੇ ਸਤਾਈ ਅਪ੍ਰੈਲ ਨੂੰ ਆਉਣ ਵਾਲੀ ਮੱਸਿਆ ਦੇ ਦਿਨ ਜ਼ਰੂਰ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਉਹ ਪੰਜ ਗੱਲਾਂ ਦੀ ਜਿਹੜੀਆਂ ਨੂੰ ਤੁਸੀਂ ਖਾਸ ਕਰਕੇ ਧਿਆਨ ਦੇ ਵਿੱਚ ਰੱਖਣਾ। ਜੇਕਰ ਤੁਸੀਂ ਮੱਸਿਆ ਦੇ ਦਿਨ ਇਹ ਪੰਜ ਚੀਜ਼ਾਂ ਕਰ ਲੈਂਦੇ ਹੋ ਤਾਂ ਮੱਸਿਆ ਦਾ ਜਿਹੜਾ ਦਿਨ ਹੁੰਦਾ ਹੈ ਨਾ, ਉਹ ਪਿੱਤਰਾਂ ਨੂੰ ਮਨਾਉਣ ਦਾ ਬਹੁਤ ਹੀ ਬੈਸਟ ਦਿਨ ਹੁੰਦਾ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਵੀ ਕਿਸੇ ਵੀ ਤਰ੍ਹਾਂ ਦੀਆਂ ਪੰਜ ਵੈਜੀਟੇਬਲਸ ਲੈ ਲੈਣੀਆਂ ਨੇ। ਕਹਿਣ ਦਾ ਭਾਵ ਕਿ ਪੰਜ ਤਰ੍ਹਾਂ ਦੀਆਂ ਤੁਸੀਂ ਸਬਜ਼ੀਆਂ ਲੈ ਲੈਣੀਆਂ ਨੇ, ਭਾਵੇਂ ਕਿਸੇ ਵੀ ਤਰ੍ਹਾਂ ਦੀਆਂ ਕਿਉਂ ਨਾ ਹੋਣ। ਤੁਸੀਂ ਉਹ ਪੰਜ ਸਬਜ਼ੀਆਂ ਨੂੰ ਲੈ ਕੇ ਮੱਸਿਆ ਵਾਲੇ ਦਿਨ ਜੇਕਰ ਤਾਂ ਤੁਹਾਡੇ ਘਰ ਦੇ ਵਿੱਚ ਗਾਂ ਹੈਗੀ ਹੈ ਤਾਂ ਤੁਸੀਂ ਉਸ ਨੂੰ ਖਿਲਾ ਦਿਓ। ਜੇਕਰ ਤੁਹਾਡੇ ਘਰ ਦੇ ਵਿੱਚ ਗਾਂ ਨਹੀਂ ਹੈਗੀ, ਜਿਵੇਂ ਕਿ ਅਵਾਰਾ ਗਾਵਾਂ ਕਈ ਵਾਰ ਆਪਣੇ ਘਰ ਦੇ ਬਾਹਰ ਆਸ-ਪਾਸ ਤੁਰੀਆਂ ਫਿਰਦੀਆਂ ਹੁੰਦੀਆਂ ਨੇ, ਤੁਸੀਂ ਉੱਥੇ ਖਵਾ ਕੇ ਆ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਵੀ ਨਹੀਂ ਹੈ ਤਾਂ ਤੁਸੀਂ ਗਊਸ਼ਾਲਾ ਦੇ ਵਿੱਚ ਜਾ ਕੇ ਕਿਸੇ ਵੀ ਤਰ੍ਹਾਂ ਦੀਆਂ ਪੰਜ ਸਬਜ਼ੀਆਂ ਤੁਸੀਂ ਮੱਸਿਆ ਵਾਲੇ ਦਿਨ ਗਾਂ ਨੂੰ ਜ਼ਰੂਰ ਖਵਾਉਣੀਆਂ ਨੇ। ਟਾਈਮ ਦੀ ਕੋਈ ਲਿਮਟ ਨਹੀਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਜਦੋਂ ਮਰਜ਼ੀ ਖਵਾ ਕੇ ਆ ਸਕਦੇ ਹੋ। ਇਸ ਤੋਂ ਇਲਾਵਾ ਇਹ ਤਾਂ ਸੀ ਪਹਿਲੀ ਚੀਜ਼। ਦੂਸਰੀ ਚੀਜ਼ ਬਾਰੇ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਆਪਣੇ ਘਰ ਦੇ ਵਿੱਚ ਮਿੱਟੀ ਦਾ ਕੋਈ ਬਰਤਨ ਜਾਂ ਪਲਾਸਟਿਕ ਦਾ ਹੋਵੇਗਾ, ਉਸ ਦੇ ਵਿੱਚ ਜਿਹੜੇ ਉੱਡਣ ਵਾਲੇ ਪੰਛੀ ਹੁੰਦੇ ਨੇ, ਕਹਿਣ ਦਾ ਭਾਵ ਜਿਵੇਂ ਕਾਂ, ਚਿੜੀਆਂ, ਕੋਈ ਵੀ ਪੰਛੀ ਹੋਵੇ ਉੱਡਦਾ ਹੈ ਜੋ, ਉਹਨਾਂ ਦੇ ਲਈ ਥੋੜ੍ਹੀ ਜਿਹੀ ਪਲਾਸਟਿਕ ਦੀ ਜਾਂ ਫਿਰ ਮਿੱਟੀ ਦਾ ਜੋ ਵੀ ਬਰਤਨ ਹੈ ਉਸ ਦੇ ਵਿੱਚ ਥੋੜ੍ਹਾ ਜਿਹਾ ਦਹੀਂ ਤੇ ਥੋੜ੍ਹਾ ਜਿਹਾ ਪਨੀਰ ਪਾ ਕੇ ਤੁਸੀਂ ਆਪਣੇ ਘਰ ਦੇ ਵਿਹੜੇ ਜਾਂ ਫਿਰ ਆਪਣੇ ਘਰ ਦੀ ਛੱਤ ਦੇ ਉੱਪਰ ਰੱਖ ਦੇਣਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਾਂ ਤੇ ਚਿੜੀਆਂ ਆਉਂਦੇ ਹੀ ਨਹੀਂ ਤੇ ਤੁਸੀਂ ਕੀ ਕਰੋ, ਤਾਂ ਤੁਸੀਂ ਇਹ ਦੋ ਚੀਜ਼ਾਂ, ਜਿਵੇਂ ਕਿ ਅਵਾਰਾ ਕੁੱਤੇ ਹੁੰਦੇ ਆ ਜਾਂ ਤੁਸੀਂ ਘਰ ਦੇ ਵਿੱਚ ਕੁੱਤਾ ਰੱਖਿਆ ਹੋਇਆ ਤਾਂ ਉਸ ਨੂੰ ਵੀ ਤੁਸੀਂ ਇਹ ਖਵਾ ਸਕਦੇ ਹੋ, ਕਿਉਂਕਿ ਇਹ ਸਭ ਕੰਮ ਕਰਨ ਦੇ ਨਾਲ ਜੋ ਵੀ ਤੁਹਾਨੂੰ ਸਫਲਤਾ ਮਿਲੇਗੀ, ਜੋ ਫਲ ਮਿਲੇਗਾ ਨਾ, ਉਹ ਤੁਸੀਂ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦੇ। ਇਹ ਸੀ ਦੂਸਰੀ ਚੀਜ਼। ਤੇ ਗੱਲ ਕਰਦੇ ਹਾਂ ਤੀਸਰੀ ਚੀਜ਼। ਸਤਾਈ ਅਪ੍ਰੈਲ ਨੂੰ ਤੁਸੀਂ ਮੱਸਿਆ ਵਾਲੇ ਦਿਨ ਆਪਣੇ ਘਰ ਦੀ ਇਸ ਤਰੀਕੇ ਦੇ ਨਾਲ ਸਫਾਈ ਕਰ ਲੈਣੀ ਹੈ ਕਿ ਜਿਹੜਾ ਸਾਡੇ ਘਰ ਦੇ ਵਿੱਚ ਫਾਲਤੂ ਟੁੱਟਿਆ ਫੁੱਟਿਆ ਸਮਾਨ ਪਿਆ ਹੋਇਆ ਹੈ ਭਾਵੇਂ ਉਹ ਬਿਜਲੀ ਦਾ ਹੋਵੇ, ਭਾਵੇਂ ਕਿਸੇ ਵੀ ਤਰ੍ਹਾਂ ਦਾ, ਜੋ ਕਿ ਸਾਡੀ ਲੋੜ ਦੇ ਵਿੱਚ ਨਹੀਂ ਹੈਗਾ, ਉਸ ਨੂੰ ਘਰ ਤੋਂ ਬਾਹਰ ਕੱਢ ਕੇ ਘਰ ਦੀ ਪੂਰੀ ਤਰ੍ਹਾਂ ਡੀਪ ਕਲੀਨ ਤੁਸੀਂ ਸਫਾਈ ਕਰ ਦੇਣੀ ਹੈ। ਕਿਉਂਕਿ ਕਈ ਲੋਕ ਕੀ ਕਰਦੇ ਆ ਕਿ ਆਪਣੇ ਘਰ ਦੇ ਵਿੱਚ ਟੁੱਟੀਆਂ ਫੁੱਟੀਆਂ ਚੀਜ਼ਾਂ ਰੱਖ ਰੱਖਦੇ ਨੇ। ਉਹਨਾਂ ਦਾ ਇਹ ਕਹਿਣਾ ਹੁੰਦਾ ਕਿ ਕਿਸੇ ਵੀ ਸਮੇਂ ਸਾਡੇ ਕੰਮ ਆ ਸਕਦੀਆਂ ਨੇ, ਪਰ ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਨੈਗੇਟਿਵ ਐਨਰਜੀ ਪੈਦਾ ਕਰਦੀਆਂ ਨੇ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਜਿਹੜੇ ਕਿ ਬਜ਼ੁਰਗ ਹੁੰਦੇ ਨੇ, ਭਾਵੇਂ ਉਹ ਸਾਡੇ ਘਰ ਤੋਂ ਬਾਹਰ ਲੋੜਵੰਦ ਹੋਣ ਜਾਂ ਫਿਰ ਕਿਸੇ ਧਾਰਮਿਕ ਸਥਾਨ ਤੇ ਰਹਿੰਦੇ ਹੋਣ, ਤੁਸੀਂ ਮੱਸਿਆ ਵਾਲੇ ਦਿਨ ਕੀ ਕਰਨਾ ਹੈ, ਉਹ ਬਜ਼ੁਰਗਾਂ ਨੂੰ ਥੋੜ੍ਹੀ ਜਿਹੀ ਛੋਲਿਆਂ ਦੀ ਦਾਲ ਜਾਂ ਬੇਸਨ ਜਾਂ ਫਿਰ ਕੇਸਰ, ਤੁਸੀਂ ਇਹ ਚੀਜ਼ਾਂ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਦਾਨ ਕਰਕੇ ਆਉਣੀਆਂ ਨੇ, ਚਾਹੇ ਕਿਸੇ ਧਾਰਮਿਕ ਸਥਾਨ ਤੇ ਰਹਿੰਦੇ ਬਜ਼ੁਰਗ ਨੂੰ ਕਰ ਆਓ ਜਾਂ ਫਿਰ ਆਪਣੇ ਘਰ ਤੋਂ ਬਾਹਰ ਲੋੜਵੰਦ ਬਜ਼ੁਰਗ ਜਿਹੜਾ ਹੁੰਦਾ ਉਸ ਨੂੰ ਵੀ ਕਰਕੇ ਤੁਸੀਂ ਆ ਸਕਦੇ। ਇਹ ਕਰਕੇ ਦੇਖੋ, ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਰੁਕਾਵਟਾਂ ਆ ਰਹੀਆਂ ਨੇ, ਚਾਹੇ ਪੈਸੇ ਨੂੰ ਲੈ ਕੇ ਹੋਵੇ, ਚਾਹੇ ਕਰਜ਼ੇ ਵਰਗੀ ਸਮੱਸਿਆ ਜਾਂ ਫਿਰ ਬਿਮਾਰੀ ਨੂੰ ਲੈ ਕੇ ਹੋਵੇ, ਜਦੋਂ ਤੁਸੀਂ ਇਸ ਮੱਸਿਆ ਵਾਲੇ ਦਿਨ ਇਹ ਪੰਜ ਚੀਜ਼ਾਂ ਨੂੰ ਕਰਦੇ ਹੋ, ਅਪਣਾਉਂਦੇ ਹੋ ਵਿਸ਼ਵਾਸ ਦੇ ਨਾਲ, ਤੇ ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਕਈ ਵਾਰ ਸਾਨੂੰ ਲੱਗਦਾ ਹੈ ਕਿ ਸਾਡੇ ਘਰ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ, ਤੇ ਇਹ ਜਿਹੜਾ ਮੱਸਿਆ ਦਾ ਦਿਨ ਹੁੰਦਾ ਹੈ ਇਹ ਸਭ ਤੋਂ ਬੈਸਟ ਹੁੰਦਾ ਹੈ ਸਾਨੂੰ ਆਪਣੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਤੇ ਬੁਰੀ ਨਜ਼ਰ ਨੂੰ ਘਰ ਤੋਂ ਵਿੱਚੋਂ ਕੱਢਣ ਦਾ। ਇਸ ਤਰੀਕੇ ਦੇ ਲਈ ਇਸ ਨੂੰ ਦੂਰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਜਿਹੜਾ ਤੁਹਾਡੇ ਘਰ ਦੇ ਵਿੱਚ ਡਸਟਬਿਨ ਪਿਆ ਹੋਵੇਗਾ, ਡਸਟਬਿਨ ਦੇ ਕੋਲ ਤੁਸੀਂ ਕੀ ਕਰਨਾ ਹੈ, ਇੱਕ ਨਿੰਬੂ ਲੈਣਾ ਆਪਣੇ ਘਰ ਦੇ ਵਿੱਚੋਂ ਤੇ ਉਸ ਡਸਟਬਿਨ ਦੇ ਕੋਲ ਰੱਖ ਲੈਣਾ। ਇਸੇ ਤਰ੍ਹਾਂ ਜੇਕਰ ਅਸੀਂ ਨਿੰਬੂ ਦੀ ਗੱਲ ਕਰੀਏ, ਨਿੰਬੂ ਕੋਈ ਸਧਾਰਨ ਚੀਜ਼ ਨਹੀਂ, ਕਿਉਂਕਿ ਜੇਕਰ ਅਸੀਂ ਡਸਟਬਿਨ ਦੇ ਕੋਲ ਨਿੰਬੂ ਨੂੰ ਰੱਖ ਦਿੰਦੇ ਹਾਂ ਤਾਂ ਉਹ ਸਾਡੇ ਘਰ ਦੀ ਸਾਰੀ ਨੈਗੇਟਿਵ ਐਨਰਜੀ ਨੂੰ ਸੋਖ ਲੈਂਦਾ ਹੈ। ਇਸ ਤਰੀਕੇ ਦੇ ਨਾਲ ਮੱਸਿਆ ਵਾਲੇ ਦਿਨ ਤੁਸੀਂ ਇਸ ਨੂੰ ਰੱਖਣਾ ਤੇ ਮੱਸਿਆ ਤੋਂ ਠੀਕ ਸੱਤ ਦਿਨ ਤੱਕ ਤੁਸੀਂ ਉੱਥੇ ਹੀ ਪਿਆ ਰਹਿਣਾ, ਤੇ ਇੱਕ ਹਫ਼ਤੇ ਦੇ ਬਾਅਦ ਦੇ ਵਿੱਚ ਉਸ ਨਿੰਬੂ ਨੂੰ ਉੱਥੋਂ ਚੁੱਕ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਕਾਫੀ ਦੂਰ ਜਗ੍ਹਾ ਤੇ ਜਾ ਕੇ ਉਸ ਨਿੰਬੂ ਨੂੰ ਤੁਸੀਂ ਸੁੱਟ ਕੇ ਆ ਜਾਣਾ ਹੈ। ਇਹ ਉਪਾਅ ਨੂੰ ਤੁਸੀਂ ਕਰਕੇ ਦੇਖੋ, ਤੁਸੀਂ ਦੇਖੋਗੇ ਕਿ ਇਹ ਉਪਾਅ ਕਰਨ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਇੱਕ ਅਲੱਗ ਹੀ ਸੁਗੰਧ ਤੇ ਖੁਸ਼ਬੂ ਆਵੇਗੀ। ਤੁਹਾਨੂੰ ਇੱਕ ਅਲੱਗ ਤੋਂ ਇਸ ਤਰ੍ਹਾਂ ਦੀ ਹਵਾ ਮਹਿਸੂਸ ਹੋਵੇਗੀ ਕਿ ਜਿਵੇਂ ਤੁਹਾਡੇ ਘਰ ਦੇ ਵਿੱਚ ਕੁਝ ਵਧੀਆ ਹੋਣ ਵਾਲਾ ਹੈ ਜਾਂ ਕੁਝ ਵਧੀਆ ਹੋ ਰਿਹਾ ਹੈ। ਕਹਿਣ ਦਾ ਭਾਵ ਕਿ ਤੁਹਾਨੂੰ ਚੰਗਾ ਚੰਗਾ ਫੀਲ ਹੋਵੇਗਾ ਆਪਣੇ ਘਰ ਦੇ ਵਿੱਚ। ਜਿਹੜੇ ਲੋਕਾਂ ਨੂੰ ਆਪਣੇ ਘਰ ਦੇ ਵਿੱਚ ਬਹੁਤ ਵਧੀਆ ਫੀਲ ਨਹੀਂ ਹੁੰਦਾ, ਆਪਣੇ ਘਰ ਦੇ ਵਿੱਚ ਮਨ ਨਹੀਂ ਲੱਗਦਾ, ਉਹਨਾਂ ਦੀ ਇਹ ਸਾਰੀ ਪ੍ਰੋਬਲਮ ਦੂਰ ਹੋ ਜਾਵੇਗੀ। ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਨਾ, ਇਹਨਾਂ ਨੂੰ ਤੁਸੀਂ ਮੱਸਿਆ ਵਾਲੇ ਦਿਨ ਜ਼ਰੂਰ ਕਰਨਾ ਪੂਰੇ ਵਿਸ਼ਵਾਸ ਦੇ ਨਾਲ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸਭ ਤੋਂ ਮੇਨ ਉਪਾਅ ਦੀ।
ਇਸ ਉਪਾਅ ਨੂੰ ਤੁਸੀਂ ਸਤਾਈ ਅਪ੍ਰੈਲ ਮੱਸਿਆ ਵਾਲੇ ਦਿਨ ਸਭ ਨੇ ਹੀ ਕਰਨਾ। ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਜਾਣ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਦੁਖੀ ਹੋ, ਪਰੇਸ਼ਾਨ ਹੋ, ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਕੁਝ ਵੀ ਨਹੀਂ ਬਚਿਆ, ਤਾਂ ਬਸ ਚੁੱਪ ਕਰਕੇ ਬਿਨਾਂ ਕਿਸੇ ਟੈਨਸ਼ਨ ਤੇ ਬਿਨਾਂ ਕਿਸੇ ਪ੍ਰੋਬਲਮ ਦੇ ਤੁਸੀਂ ਇਸ ਉਪਾਅ ਨੂੰ ਕਰ ਲਓ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਪੈਸਾ ਆਵੇਗਾ, ਤੁਸੀਂ ਪੈਸੇ ਦੇ ਨਾਲ ਮਾਲਾਮਾਲ ਹੋ ਜਾਓਗੇ। ਤੇ ਇਸ ਉਪਾਅ ਨੂੰ ਕਰਨਾ ਕਿਵੇਂ ਆ? ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਲਾਲ ਰੰਗ ਦਾ ਕੱਪੜਾ ਲੈਣਾ ਜੋ ਕਿ ਬਿਲਕੁਲ ਫਰੈਸ਼ ਹੋਵੇ, ਯੂਜ਼ ਕੀਤਾ ਗਿਆ ਨਾ ਹੋਵੇ। ਸਿਰਫ ਲਾਲ ਰੰਗ ਦਾ ਕੱਪੜਾ ਕਿਉਂ ਲੈਣਾ? ਕਿਉਂਕਿ ਇਹ ਮਾਤਾ ਲਕਸ਼ਮੀ ਨੂੰ ਬਹੁਤ ਮਾਤਾ ਲਕਸ਼ਮੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਏ। ਇਸ ਦੇ ਨਾਲ ਨਾਲ ਇਸ ਕੱਪੜੇ ਨੂੰ ਸੁੱਖ ਸਮਰਿੱਧੀ ਦਾ ਪ੍ਰਤੀਕ ਵੀ ਮੰਨਿਆ ਗਿਆ ਹੈ। ਇਸ ਦੇ ਨਾਲ ਨਾਲ ਸਾਨੂੰ ਥੋੜ੍ਹੇ ਜਿਹੇ ਚਾਹੀਦੇ ਨੇ ਅਲਸੀ ਦੇ ਬੀਜ। ਜੋ ਅਲਸੀ ਦੇ ਬੀਜ ਹੁੰਦੇ ਨੇ ਨਾ ਜਿਹੜੇ, ਸਾਡੇ ਗ੍ਰਹਿ ਦੇ ਵਿੱਚ ਕਈ ਦੋਸ਼ ਚੱਲਦੇ ਹੁੰਦੇ ਨੇ, ਇਹ ਅਲਸੀ ਦੇ ਜੋ ਬੀਜ ਹੁੰਦੇ ਨੇ ਸਾਡੇ ਗ੍ਰਹਿ ਦੋਸ਼ ਨੂੰ ਠੀਕ ਕਰਨ ਦੇ ਵਿੱਚ ਸਾਡੀ ਮਦਦ ਕਰਦੇ ਨੇ। ਇਸ ਤਰੀਕੇ ਦੇ ਨਾਲ ਇਸ ਲਾਲ ਰੰਗ ਦਾ ਜਿਹੜਾ ਕੱਪੜਾ ਹੈ ਉਸ ਦੇ ਵਿੱਚ ਥੋੜ੍ਹੇ ਜਿਹੇ ਤੁਸੀਂ ਅਲਸੀ ਦੇ ਬੀਜ ਰੱਖ ਲੈਣੇ ਨੇ। ਅਲਸੀ ਦੇ ਬੀਜ ਰੱਖਣ ਤੋਂ ਬਾਅਦ ਦੇ ਵਿੱਚ ਜਿਹੜਾ ਮੌਲੀ ਦਾ ਧਾਗਾ ਹੁੰਦਾ, ਇਸ ਮੌਲੀ ਦੇ ਧਾਗੇ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਉਸ ਮੌਲੀ ਧਾਗੇ ਨੂੰ ਤੁਸੀਂ ਮੌਲੀ ਧਾਗੇ ਦੇ ਨਾਲ ਉਸ ਨੂੰ ਤੁਸੀਂ ਬੰਨ੍ਹ ਦੇਣਾ ਅਲਸੀ ਦੇ ਬੀਜ ਰੱਖ ਕੇ, ਤੇ ਇੱਕ ਤੁਸੀਂ ਛੋਟੀ ਜਿਹੀ ਪੋਟਲੀ ਤਿਆਰ ਕਰ ਲੈਣੀ। ਇਹ ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਨਾ, ਇਸ ਪੋਟਲੀ ਨੂੰ ਆਪਣੇ ਘਰ ਤੋਂ ਬਾਹਰ ਲੈ ਜਾਣਾ, ਜਿੱਥੇ ਚੱਲਦਾ ਸਾਫ਼ ਸੁਥਰਾ ਪਾਣੀ ਹੋਏਗਾ, ਕੋਈ ਨਦੀ, ਨਹਿਰ ਜਾਂ ਕੋਈ ਵੀ ਚੀਜ਼ ਹੋਏਗੀ, ਉਸ ਚੱਲਦੀ ਹੋਈ ਪਾਣੀ ਦੇ ਵਿੱਚ ਤੁਸੀਂ ਜਲ ਪ੍ਰਵਾਹ ਕਰ ਦੇਣਾ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ, ਇਸ ਉਪਾਅ ਨੂੰ ਕਰਨ ਉਪਰੰਤ ਇਸ ਤੁਸੀਂ ਪੋਟਲੀ ਨੂੰ ਜਲ ਪ੍ਰਵਾਹ ਕਰੋਗੇ, ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਪਹਿਲਾਂ ਤੋਂ ਕਿੰਨਾ ਜ਼ਿਆਦਾ ਫਰਕ ਪੈ ਰਿਹਾ ਹੈ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹ ਸਾਰੀ ਪ੍ਰੋਬਲਮ ਤੇ ਮੁਸ਼ਕਲ ਹੈ ਜਿਹੜੀ ਦੂਰ ਹੋ ਜਾਵੇਗੀ, ਕਿਉਂਕਿ ਜਿਸ ਮੌਲੀ ਧਾਗੇ ਦੇ ਨਾਲ ਅਸੀਂ ਇਹ ਪੋਟਲੀ ਤਿਆਰ ਕੀਤੀ ਨਾ, ਇਸ ਮੌਲੀ ਧਾਗੇ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਤੇ ਸ਼ੁਭ ਮੰਨਿਆ ਜਾਂਦਾ ਹੈ। ਬਸ ਤੁਸੀਂ ਇਹੀ ਕੁਛ ਕੰਮ ਕਰਨੇ ਨੇ ਮੱਸਿਆ ਦੇ ਦਿਨ ਤੇ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ। ਜੇਕਰ ਤੁਸੀਂ ਇਹ ਪੰਜ ਦੇ ਪੰਜ ਕੰਮ ਕਰਕੇ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਤੁਹਾਡੇ ਘਰ ਤੋਂ ਨੈਗੇਟਿਵ ਐਨਰਜੀ ਦੂਰ ਹੋਵੇਗੀ, ਨਜ਼ਰ ਦੋਸ਼ ਦੂਰ ਹੋਵੇਗਾ, ਤੁਹਾਡੇ ਘਰ ਦੇ ਵਿੱਚ ਇੰਨਾ ਪੈਸਾ ਆਵੇਗਾ ਕਿ ਤੁਸੀਂ ਪੈਸਾ ਗਿਣਦੇ ਗਿਣਦੇ ਥੱਕ ਜਾਓਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਸਾਨੂੰ ਤੁਹਾਡੇ ਸ਼ੇਅਰ ਤੇ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।